ਇਸ ਗੱਲ ਨੂੰ ਬੰਦੇ ਸਮਝਦੇ ਨਹੀਂ। ਇੱਕ ਸਾਧੂ ਹੋਇਆ ਏਕਨਾਥ, ਸੰਗ ਜੇ ਇੱਧਰ ਬਿਹਾਰ ਵਾਲੇ ਪਾਸੇ, ਬੰਗਾਲ ਵਾਲੇ ਪਾਸੇ, ਇਸ ਪਾਸੇ ਜ਼ਿਆਦਾ ਫਿਰਦਾ ਰਿਹਾ, ਮਹਾਰਾਸ਼ਟਰ ਵੱਲ ਵੀ। ਏਕਨਾਥ ਦੇ ਨਾਲ ਸੰਗ ਵਿੱਚ ਸਾਧੂ ਬੜੇ ਤੁਰਦੇ ਸਨ ਤੇ ਇੱਕ ਵਿਹਲੜ ਜਿਹਾ ਉਹ ਵੀ ਤੁਰ ਪਿਆ, ਗੱਲਾਂ ਹੀ ਕਰਦਾ ਸੀ ਤੇ ਹੈ ਸੀ ਚੋਰ। ਕਹਿਣ ਲੱਗਾ, ਚਲੋ ਹੁਣ ਨਾ ਬੜੀ ਚੋਰੀ ਕਰ ਲਈ ਹੈ, ਬਹੁਤ, ਛੱਡ ਦਿੰਨੇ ਹਾਂ, ਆਪਾਂ ਸਾਧੂ ਬਣ ਜਾਂਦੇ। ਵੈਸੇ ਬਾਹਰੋਂ ਬਣਨਾ ਹੋਵੇ ਤੇ ਮਿੰਟ 5 ਹੀ ਲੱਗਦੇ ਨੇ, ਕੰਮ ਕਿਹੜਾ ਹੈ? ਕੋਈ ਉਹੋ ਜਿਹਾ ਝੋਲਾ ਲੈ ਕੇ ਪਾ ਲਓ, ਬਾਕੀ ਲਾਹ ਕੇ ਸੁੱਟ ਦਿਓ, ਸਿਰ 'ਚ ਸੁਆਹ ਪਾ ਲੈ ਬੰਦਾ ਸਾਧੂ ਬਣ ਗਿਆ। ਬਸ ਐਸਾ ਹੀ ਕੁਛ ਕੀਤਾ, ਬਣ ਗਿਆ। ਹੁਣ ਰਾਤ ਪਈ ਨਾ ਜਦੋਂ, ਉਹਨੂੰ ਤੇ ਨੀਂਦਰ ਨਾ ਆਵੇ, ਤੇ ਬਾਕੀ ਤੇ ਸਿਮਰਨ ਕਰਨ ਤੇ ਹੁਣ ਸਿਮਰਨ 'ਚ ਮਨ ਕਿੱਥੇ ਲੱਗੇ। ਇੱਕ ਕੰਮ ਕੀਤਾ, ਇਹਦੀਆਂ ਖੁੜਾਵਾਂ ਚੁੱਕ ਕੇ ਉਸ ਤੇ ਦੂਸਰੇ ਦੇ ਕੋਲ ਰੱਖ ਆਇਆ, ਉਹਦਾ ਕਮੰਡਲ ਚੁੱਕ ਕੇ ਇੱਧਰ ਰੱਖ। ਸਾਰੀ ਰਾਤ ਹੀ ਇਹ ਕੰਮ ਕਰਦਾ ਰਹੇ। ਸਵੇਰੇ ਸਾਧੂ ਲੜਨ, ਉਹ ਆਖੇ, ਤੂੰ ਮੇਰਾ ਕਮੰਡਲ ਚੁੱਕ ਲਿਆ, ਤੂੰ ਮੇਰੀਆਂ ਖੜਾਵਾਂ ਚੁੱਕ ਲਈਆਂ। ਆ ਕੇ ਕਹਿਣ ਲੱਗਾ, ਮਹਾਰਾਜ ਲੜੋ ਨਾ, ਦਾਸ ਹੀ ਸੇਵਾ ਕਰਦਾ ਰਿਹਾ ਸਾਰੀ ਰਾਤ, ਕਿਉਂਕਿ ਨਿੱਕੇ ਮੇਰੀ ਆਦਤ ਬਣੀ, ਸਾਰੀ ਰਾਤ ਹੀ ਤੇ ਚੋਰੀ ਕਰਨੀ, ਜਾਗਣੀ।